ਤੇ ਬਾਕੀ ਨਾ ਇੱਥੇ ਤੋਂ ਕੁਆਲਿਟੀ ਕਬੂਲਟੀ ਚੈੱਕ ਕਰ ਸਕਦੇ ਹੋ ਝੋਟੀ ਦੀ, ਕੁਆਲਿਟੀ ਕਬੂਲਟੀ ਚੰਗੀ ਆ ਬਾਈ।
उसका दिखा दे, वो क्वालिटी ਚੰਗੀ है।
ਤੇ ਇੱਕ ਝੋਟੀ ਆ ਜਾਂਦੀ ਆ, ਤੋਰੀ ਬਾਈ ਇਹਨੂੰ।
मैं तो दे दे।
ਲੈ ਥਣ ਥੁਣ ਦੀ ਨਾ ਗੱਲ ਕਰ ਲਈਏ ਸੱਜਣੋ, ਥਣ ਥੁਣ ਦੀ ਕੁਆਲਿਟੀ ਯਾਰ ਇਹਦੀ ਵੀ ਬਾਹਲੀ ਚੰਗੀ ਆ। ਉੱਤੋਂ ਇਹ ਵੀ ਬਰੀਕ ਚਮੜੀ ਦੀ ਆ, ਪਤਲੀ ਝੋਟੀ ਆ ਤੇ ਲੇਵਾ ਲੂਆ ਵੀ ਚੰਗਾ, ਚੌੜੇ ਲੇਵੇ ਦੀ ਆ।
ਦੱਸ ਤੂੰ ਦੱਸਣਾ।
ਤੇ ਸਿੰਗ ਸੁੰਗ ਦੀ ਗੱਲ ਕਰ ਲਾਂ, ਕਮਾਲ ਆ ਬਾਈ, ਸਿੰਗ ਸੁੰਗ ਦਾ ਐਨ ਪੂਰਾ ਟੌਪ ਕੁਆਲਿਟੀ ਦਾ।
ਤੂੰ ਹਿਸਾਬ ਸੇ ਤੂੰ ਦੱਸਣਾ। ਤੂੰ ਕਿੰਨੇ ਦੀ ਲੈਂਦਾ ਹੈ, ਤੂੰ ਦੱਸ ਮੈਨੂੰ।
ਦੋ ਦੀਆਂ ਦੋ ਫਿਰ।
ਕੋਈ ਬਾਤ ਨਹੀਂ।
ਕਿੰਨੇ ਦੀ ਬੇਬੇ ਹੁਣ ਫੇਰ ਗੁੱਸਾ ਕਰਦਾ।
ਇਹਦਾ ਸੂਆ ਪੁੱਛਦੇ ਆ ਬਾਈ ਅਜੇ ਨੂੰ, ਇਹਦਾ ਕਿਹੜਾ ਸੂਆ? ਬਾਕੀ ਮੇਰੇ ਤਜਰਬੇ ਨਾਲ ਸੂਆ ਇਹਦਾ ਵੀ ਪਹਿਲਾ ਝੋਟੀ ਦਾ।
ਕਿੰਨੇ ਦੀਆਂ?
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚਿਆ ਆਪਾਂ khanna mandi, 15-01-2023 ਨੂੰ ਵੀਡੀਓ ਲੱਗਿਆ ਬਣਾਉਣ। ਜੇ ਗੱਲ ਕਰ ਲਈਏ ਸੱਜਣੋ, ਅੱਜ ਮੰਡੀਆਂ ਹੈਗੀਆਂ ਨੇ ਪੰਜ। ਖੰਨਾ ਹੋ ਗਈ, ਫਤਿਹਾਬਾਦ ਹੋ ਗਈ, ਫੱਗੂ ਹੋ ਗਈ, ਡੱਬਵਾਲੀ ਹੋ ਗਈ, ਇੱਕ ਲੱਗੀ ਆ ਨਾ ਨਵੀਂ ਨਕੋਰ ਮੰਡੀ ਲੱਗਣ ਲੱਗੀ ਆ ਬਾਈ, ਬਰੇਟਾ ਮੰਡੀ ਹੈ ਨਾ। ਉੱਥੇ ਪਹੁੰਚਦੇ ਨੇ ਜਾਨਵਰ ਗਿਣਤੀ ਦੇ। ਤੇ ਬਾਕੀ khanna mandi ਮਾਲ ਵੀ ਅੱਜ ਥੋੜਾ ਘੱਟ ਪਹੁੰਚਿਆ ਹੋਇਆ, ਉਹ ਹਿਸਾਬ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਮਾਲ ਦੇ ਹਿਸਾਬ ਨਾਲ ਕੀ ਵਿਕਰੀ ਹੋ ਰਹੀ ਆ ਤੇ ਕਿੰਨਾ ਕੁ ਗਾਹਕ ਪਹੁੰਚਿਆ ਤੇ ਅੱਜ ਦੇ ਨਾ ਰੇਟ ਨੇ ਜਿਹੜੇ khanna mandi ਦੇ ਕੀ ਰੇਟ ਨੇ, ਸਾਰੇ ਰੇਟਾਂ ਤੋਂ ਸੱਜਣੋ ਆਪਾਂ ਤੁਹਾਨੂੰ ਜਾਣੂ ਕਰਵਾ ਦਾਂਗੇ। ਵੀਡੀਓ ਨੂੰ ਦੇਖਣ ਐਂਡ ਤੱਕ। ਤੇ ਬਾਕੀ ਇੱਕ ਗੱਲ ਹੋਰ ਆ, ਜਿਹੜੇ ਸੱਜਣ ਨਾ ਮਈਆਂ ਬਾਹਰ ਭੇਜਦੇ ਨੇ, ਉਹ ਇੱਕ ਗੱਲ ਦਾ ਬਾਈ ਧਿਆਨ ਰੱਖਿਆ ਕਰੋ ਯਾਰ। ਕਈ ਸੱਜਣ ਨਾ ਸਾਈ ਲਾ ਕੇ ਮਈਆਂ ਮੰਗਾ ਲੈਂਦੇ ਨੇ ਯਾਰ, ਚੈੱਕ ਦੇ ਦਿੰਦੇ ਨੇ ਘਰੇ ਗਏ ਸੱਜਣਾਂ ਨੂੰ, ਕਿਉਂਕਿ ਚੈੱਕ ਦੇ ਦਿੰਦੇ ਨੇ, ਖਾਤਾ ਹੁੰਦਾ ਖਾਲੀ, ਜਦੋਂ ਬੰਦਾ ਚੈੱਕ ਲਾਉਂਦਾ ਬਾਈ ਉਹ ਹੋ ਜਾਂਦਾ ਠੱਗੀ ਵਾਲਾ ਕੰਮ, ਕਿਉਂਕਿ ਆਪਣੇ ਸਰਕਲ ਦੇ ਵਿੱਚ ਨਾ ਦੋ ਚਾਰ ਬੰਦਿਆਂ ਨਾਲ ਇਹ ਠੱਗੀ ਵਾਲਾ ਕੰਮ ਹੋ ਗਿਆ। ਸੋ ਇਸ ਗੱਲ ਦਾ ਸਾਰੇ ਵਪਾਰੀ ਵੀਰ ਤੇ ਆਪਣੇ ਸੱਜਣ ਜਿਹੜੇ ਮੈਂਹ ਭੇਜਦੇ ਨੇ ਕਿਤੇ, ਗੱਲ ਦਾ ਬਾਈ ਧਿਆਨ ਰੱਖਿਆ ਕਰੋ। ਨਗਦ ਕੈਸ਼ ਲਏ ਬਿਨਾ ਕਿਸੇ ਵੀ ਸੱਜਣ ਨੂੰ ਮੈਂਹ ਨਾ ਪਾਇਆ ਕਰੋ। ਸੋ ਖਾਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ, ਠੱਗੀ ਤੋਂ ਬਚਾ ਰੱਖਿਆ ਕਰੋ। ਤੇ ਬਾਕੀ ਆਜੋ ਮੰਡੀ ਲੈ ਕੇ ਚੱਲਦੇ ਆਂ ਤੇ khanna mandi ਦਿਖਾਉਣੇ ਆ ਤੁਹਾਨੂੰ ਕਿੱਦਾਂ ਭਰੀ। ਲੈ ਸੱਜਣੋ, ਪਹਿਲਣ ਕੱਟੀ ਲੱਗਿਆ ਓਏ khanna mandi ਦੇ ਦਿਖਾਉਣ ਵੀ ਐ ਲੱਗਿਆ ਸਿਰੇ ਵਾਲੀ ਕੁਆਲਿਟੀ, ਨਮਾਈ ਧਮਾਈ ਜੀ ਨਹੀਂ ਹੈਗੀ ਬਾਈ ਨੇ, ਤਾਜੀ ਸੂਈ ਹੋਈ ਉਹਦੇ ਕਰਕੇ ਨਮਾਈ ਧਮਾਈ ਨਹੀਂ, ਪਰ ਪਹਿਲਣ ਦੇ ਹਿਸਾਬ ਨਾਲ ਜਿਹਦੇ ਥਣ ਦੀ ਗੱਲ ਕਰ ਲੈਣਾ ਸੱਜਣੋ, ਦੂਜੇ ਤੀਜੇ ਸੂਏ ਵਾਲੀਆਂ ਨਾ ਟੌਪ ਕਲਾਸ ਝੋਟੀਆਂ ਨੂੰ ਵੀ ਮਾਤ ਪਾਉਂਦੀ ਆ।
अभी नहीं आवा है। हाँ, पर्ची लेके आया। हाँ, पर्ची कटवा दी।
ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਵੀ ਐਨ ਪੂਰੀ ਟੌਪ ਦੀ ਆ। ਲੈ ਅਜੇ ਸਿੰਘ ਦੀ ਝੋਟੀ ਆ, ਕਰਾ ਦੇਣੇ ਗੱਲ। ਆ ਜਾ ਜੀ ਐਨ।
हाँ जी।
ਨਾਮ ਅਜੇ ਸਿੰਘ, ਪਿੰਡ ਕਿਹੜਾ ਹੈ?
ਮੇਰਾ ਸਿਰਸਾ ਜੀ।
ਸਿਰਸਾ, ਹਰਿਆਣੇ ਤੋਂ ਲੈ ਕੇ ਆਇਆ ਝੋਟੀ?
ਹਾਂਜੀ।
ਕਿਹੜਾ ਸੂਆ ਇਹਦਾ?
ਪਹਿਲਣ ਹੈ ਜੀ।
ਪਹਿਲਣ ਆ, ਦੰਦਾਂ 'ਚ ਕਿਵੇਂ ਆ?
ਚਾਰ ਦੰਦ ਹੈ ਜੀ।
ਮੂੰਹੋਂ ਚਾਰ ਦੰਦ ਆ। ਸੂਈ ਕਿੰਨੇ ਦਿਨਾਂ ਦੀ ਹੈ?
ਸੂਈ ਹੈ, ਚੌਥਾ ਦਿਨ ਹੈ।
ਚੌਥਾ ਦਿਨ।
ਹਾਂਜੀ, ਹੁਣ 12-13 ਕਿਲੋ ਬੋਲੀ ਹੈ ਜੀ।
ਕਿੰਨੀ ਕੁ ਬੋਲੀ ਆ ਹੁਣ? ਉਹ ਮੰਡੀ ਵਾਲੀ ਨਾ ਦੱਸੀ, ਘਰ ਵਾਲੀ ਦੱਸੀ।
ਘਰ ਵਾਲੀ ਦੱਸ ਜੀ, ਘਰ ਵਾਲੀ ਦੱਸ।
ਹੈ? ਘਰ ਵਾਲੀ ਆ 12 13।
ਹਾਂਜੀ।
ਤੇ ਇੱਕ ਵਾਰੀ ਤੋਰ ਦੇ ਖੋਲ ਕੇ, ਫਿਰ ਆਪਾਂ ਇਹਦਾ ਰੇਟ ਵੀ ਪੁੱਛਾਂਗੇ। ਨਮਾਈ ਕਾਹਤੋਂ ਨਹੀਂ ਇਹ?
ਨਵਾਈ ਠੰਡ ਕਰਕੇ ਨਹੀਂ ਨਵਾਈ।
ਅੱਛਾ।
ਹਾਂ।
ਲੈ ਸੱਜਣੋ, ਹਰਿਆਣੇ ਚੋਂ ਲੈ ਕੇ ਆਇਆ ਚੋਬਰ, ਸਰਸੇ ਤੋਂ ਲੈ ਕੇ ਆਇਆ ਝੋਟੀ। ਬਾਕੀ ਨਾ ਜੇ ਗੱਲਬਾਤ ਕਰ ਲਈਏ ਥਣ ਥੁਣ ਦੀ ਤੇ ਲੇਵੇ ਦੀ, ਮੂੰਹੋਂ ਚਾਰ ਦੰਦ ਹੈ ਕੱਟੀ ਨਾ khanna mandi ਦੇ ਵਿੱਚ ਜੇ ਮੈਂ ਕਹਾਂ ਨਾ ਤੁਹਾਨੂੰ ਕਮਾਲਾਂ ਕਰਦੀ ਫਿਰਦੀ ਆ ਜਮਾ ਐਨ। ਇਹ ਇੱਥੋਂ ਨੇੜਿਓਂ ਲੇਵਾ ਲੂਵਾ ਦੇਖ ਸਕਦੇ ਹੋ ਬਾਈ ਜੇ ਇਹ ਕਮਾਲ ਆ, ਜੇ ਕਮਾਲ ਹੈ। ਮੋੜ ਲਓ ਜੀ।
ਜੇ ਨਾ ਸੱਜਣੋ ਇਹੀ ਕੱਟੀ ਨਮਾਈ ਧਮਾਈ ਹੁੰਦੀ ਅਜੇ ਨੇ, ਝਾਂਜਰਾਂ ਝੁੰਜਰਾਂ ਇਹਦੇ ਅਜੇ ਪਾਈਆਂ ਹੁੰਦੀਆਂ ਤਾਂ ਇਹਦਾ ਰੇਟ ਹੀ ਡੂਢਾ ਹੋ ਜਾਣਾ ਦੀ ਬਾਈ। ਤੇ ਬਾਕੀ ਮੇਨ ਗੱਲ ਜਿਹੜੀ ਮੂੰਹੋਂ ਚਾਰ ਦੰਦ ਆ ਬਾਈ ਦੇ ਦੱਸਣ ਮੁਤਾਬਕ ਪਹਿਲਾ ਸੂਆ, ਤੇ ਪਹਿਲੇ ਸੂਏ ਦੇ ਹਿਸਾਬ ਨਾਲ ਨਾ ਜਿਹੜਾ ਇਹਨੂੰ ਥਣ ਲੱਗਿਆ ਯਾਰ, ਥਣ ਮਾਰ ਪਾਉਂਦਾ ਬਾਈ, ਦੂਜੇ ਤੀਜੇ ਵਾਲੀਆਂ ਝੋਟੀਆਂ ਨੂੰ ਵੀ ਮਾਤ ਪਾਉਂਦਾ, ਚੰਗੇ ਜਾਨਵਰ ਨੂੰ ਮਾਤ ਪਾਉਂਦਾ। ਇੱਥੋਂ ਥਣ ਥਨੋਟ ਇੱਕ ਵਾਰੀ ਇਹਦਾ ਫੇਰ ਦੇਖ ਲਓ, ਪੂਰਾ ਮੋਟੇ ਮੁੱਢ ਵਾਲਾ ਥਣ ਆ, ਮੁੱਠੀ ਦੀ ਚਵਾਈ ਵਾਲਾ ਥਣ ਆ। ਤੇ ਇੱਧਰ ਤੋਂ ਇਹਦੇ ਸਿੰਗ ਸੁੰਗ ਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਮੋਹਰਾ ਨਸਲ ਚ ਪੈਂਦੀ ਹੈ ਕੱਟੀ। ਤੇ ਇੱਥੇ ਤੋਂ ਨਾ ਤੁਸੀਂ ਇਹਦੇ ਕੱਦ ਵਿੱਡ ਦਾ ਅੰਦਾਜ਼ਾ ਲਾ ਲਿਓ, ਤੇ ਬੈਕ ਤੋਂ ਇਹਦਾ ਮੈਂ ਸੱਜਣੋਂ ਤੁਹਾਨੂੰ ਪਿੱਠ ਪੁੜਾ ਦਿਖਾ ਦੇਣਾ ਇੱਕ ਵਾਰੀ। ਤੇ ਪਤਲੀ ਝੋਟੀ ਆ, ਕਿਉਂਕਿ ਪਤਲੇ ਜਾਨਵਰ ਅਕਸਰ ਮੈਂ ਕਹਿਣਾ ਹੁੰਦਾ ਵੀ ਯਾਰ ਦੁੱਧ ਕੱਢਦਾ ਨਾ ਹੁੰਦਾ ਪਤਲਾ ਜਾਨਵਰ, ਮੋਟੇ ਚਮੜੇ ਦਾ ਨਹੀਂ ਹੈਗਾ। ਤੇ ਹੁਣ ਅਜੇ ਨੂੰ ਆਪਾਂ ਇਹਦਾ ਰੇਟ ਪੁੱਛਾਂਗੇ। ਲੈ ਅਜੇ ਰੇਟ ਕੀ ਕਰਦਾ ਇਹਦਾ ਹੀ ਦੱਸ ਦੇ।
रेट तो 1.5 कर दे भाई।
ਅੱਛਾ ਡੇਢ ਕਰਦਾ, ਦੇਵੇਂਗਾ ਕਿੰਨੇ ਦੀ? ਕੀ ਰੇਟ ਕਰਦੇ ਇਹਦਾ ਆਪਾਂ?
1.5 लाख।
ਹੈ?
1.5 लाख।
ਉਹ ਡੇਢ ਜ਼ਿਆਦੇ ਆ, ਝੋਟੀ ਹੌਲੀ ਆ, ਗਾਹਕ ਵੀ ਘੱਟ ਆਇਆ ਹੋਇਆ ਖੰਨੇ ਅੱਜ।
चल नहीं फिर बिक जाएगी।
ਹੈ?
और नहीं तो
ਉਹ ਮੋੜ ਕੇ ਕਾਹਨੂੰ ਲੈ ਕੇ ਜਾਣੀ ਆ?
घर में बिक जाएगी।
ਹੈ? ਕਿੰਨੇ ਦੀ ਵੇਚ ਦੇਂਗਾ?
घर के 1.40 दी।
ਜਮੀ ਲਾਸਟ ਰੇਟ ਦੱਸ ਦੇ। ਹੈ?
1.40 दी।
ਉਹ ਪਰਮਵੀਰ ਕੀ ਕਹਿੰਦਾ ਹੈ?
परमवीर ने की कहना,
ਕਹਿੰਦਾ ਸਰਸੇ ਮੈਸਾਂ ਸੂਣੋਂ ਹਟ ਗਈਆਂ, ਮੋੜ ਕੇ ਲਿਜਾਵੇਂਗਾ ਨਾ। ਬਾਕੀ ਸੱਜਣੋ ਕੁਆਲਿਟੀ ਕਬੂਲਟੀ ਝੋਟੀ ਦੀ ਚੰਗੀ ਆ, 1.40 ਚ ਵੀ ਕਰ ਦਾਂਗੇ ਮਾਨਤਾ ਨਾ। ਫਿਕਸ ਰੇਟ ਦੱਸ ਦੇ ਜਮੀ।
ठीक सी कहता
ਲੱਖ ਦੀ ਦੇ ਦਾਂਗੇ। ਹੋਰ
नहीं देंदे। उनका 1.5 लाख जी।
ਕਿੰਨੇ ਦੀ? ਕਿੰਨੇ ਦੀ ਛੱਡ ਦਾਂਗੇ? ਹੈ?
1.35 की दे दो।
1.35 ਦੀ। ਲੈ ਜੇ ਨੰਬਰ ਬੋਲ ਦੇ ਤੇਰਾ।
नंबर यार काटना पड़ेगा यार।
ਨੰਬਰ ਦਾ ਯਾਰ ਯਾਦ ਰੱਖਿਆ ਕਰ ਤੂੰ। ਇਹ ਨੰਬਰ ਸੱਜਣੋਂ ਬਾਈ ਕਹਿੰਦਾ ਮੈਂ ਕੱਢ ਕੇ ਦਿਖਾਉਣਾ ਨੰਬਰ ਇਹ ਤਨੇ।
ये ले ये ले ले।
ਤੇ ਬਾਕੀ ਨਾ ਇੱਥੇ ਤੋਂ ਕੁਆਲਿਟੀ ਕਬੂਲਟੀ ਚੈੱਕ ਕਰ ਸਕਦੇ ਹੋ, ਝੋਟੀ ਦੀ ਕੁਆਲਿਟੀ ਕਬੂਲਟੀ ਚੰਗੀ ਆ ਬਾਈ।
वो उसका दिखा दे, वो क्वालिटी चंगी है।
ਤੇ ਇੱਕ ਝੋਟੀ ਆ ਜਾਂਦੀ ਆ, ਤੋਰੀ ਬਾਈ ਇਹਨੂੰ।
ਦੇਣੀਆਂ ਨੇ ਦੇ ਦੇ ਕੇ।
मैं तो दे दे।
ਲੈ ਥਣ ਥੁਣ ਦੀ ਨਾ ਗੱਲ ਕਰ ਲਈਏ ਸੱਜਣੋ, ਥਣ ਥੁਣ ਦੀ ਕੁਆਲਿਟੀ ਯਾਰ ਇਹਦੀ ਵੀ ਬਾਹਲੀ ਚੰਗੀ ਆ, ਉੱਤੋਂ ਇਹ ਵੀ ਬਰੀਕ ਚਮੜੀ ਦੀ ਆ, ਪਤਲੀ ਝੋਟੀ ਆ ਤੇ ਲੇਵਾ ਲੂਆ ਵੀ ਚੰਗਾ, ਚੌੜੇ ਲੇਵੇ ਦੀ ਆ।
दस तू दसना,
ਤੇ ਸਿੰਗ ਸੁੰਗ ਦੀ ਗੱਲ ਕਰਨਾ ਕਮਾਲ ਆ ਬਾਈ, ਸਿੰਗ
ਉਹ ਦੋਏ ਕੋਈ ਹਿਸਾਬ ਸਿਰ।
तो तू हिसाब से तू दसना,
ਸੁੰਗ ਤਾਂ ਐਨ ਪੂਰਾ ਟੌਪ ਕੁਆਲਿਟੀ ਦਾ।
ਇਹ ਕਿੰਨੇ ਦੀ, ਉਹ ਕਿੰਨੇ?
तू किन्ने दी लेंदा है तू दस मनु।
ਦੋ ਦੀਆਂ ਦੋ ਫਿਰ ਲੈ।
कोई बात नहीं।
ਤੇ ਇਹਦਾ ਸੂਆ ਪੁੱਛਦੇ ਆ ਬਾਈ ਅਜੇ ਨੂੰ, ਇਹਦਾ ਕਿਹੜਾ ਸੂਆ?
ਕਿੰਨੇ ਦੀ ਬੇਬੇ? ਹੁਣ ਫੇ ਗੁੱਸਾ ਕਰਦਾ।
ਬਾਕੀ ਮੇਰੇ ਤਜਰਬੇ ਨਾਲ ਸੂਆ ਇਹਦਾ ਵੀ ਪਹਿਲਾ ਝੋਟੀ ਦਾ।
ਕਿੰਨੇ ਦੀਆਂ
हाँ जी 1.40 1.40।
ਦੱਸ ਦੇ। ਦੇਖ ਲੈ। ਹੈਲੋ ਹੈਲੋ,
ਅਜੇ ਉਹਦਾ ਕਿਹੜਾ ਸੂਆ ਜਿਹੜੀ ਉਹ ਝੋਟੀ ਦਿਖਾਈ ਆ ਤੋਰ ਹੈ, ਦੰਦਾਂ 'ਚ ਕਿਵੇਂ ਆ?
वो भी पहलन है वीरे, पहलन है, 4 दंद हो गई।
ਉਹ ਵੀ ਚਾਰ ਦੰਦ ਹੈ।
हाँ जी
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
वो भी चौथा दिन ही है।
ਉਹਦੇ ਥੱਲੇ ਬੋਲੀ 12-13 ਕਿਲੋ।
उनका भी 12-13 किलो बोली है। हाँ वो दे देवांगा 1.40 दी।
ਉਹ ਕਿੰਨੇ ਹੀ ਦੇ ਦਾਂਗੇ ਆਪਾਂ? ਉਹ ਜਮੀ ਲੈਣ ਦੇਣ ਵਾਲਾ ਰੇਟ ਦੱਸ ਦੇ, ਤੇ ਘਟਾਉਣਾ ਨਹੀਂ ਕਿਸੇ ਨੇ
लेन देन वाले
ਪੁੱਛ ਇਹਦਾ।
ਪਰਮਵੀਰ, ਘਟਾਉਣਾ ਨਹੀਂ ਇਹਦੇ ਕਿਸੇ ਨੇ।
चल कोई नहीं, घटाना ना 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 20 दी भेज दे नहीं।
20 ਦੀ ਦੇ ਦਾਂਗੇ।
ਇਹਨੂੰ ਲਾਏ ਨੇ ਰੁਪਈਏ ਫੁੱਲ ਮਈਆਂ ਦੰਦਾ ਨਹੀਂ।
ਹੋਰ ਕਿੰਨੇ ਲਾਤੇ ਤੈਂ?
ਵਾ ਲਾ ਤਾਂ 2,10,000 ਦੀਆਂ ਕਹਿ ਤੈਨੂੰ, ਤੁਸੀਂ ਦੇਣੀਆਂ ਦੇ ਦੇ।
ਜੋੜੇ ਤੇ ਲਾਤਾ। ਲੈ ਸੱਜਣੋ ਪਰਮਵੀਰ ਵੀ ਪਹੁੰਚਿਆ, ਕਹਿੰਦਾ ਵੀ ਜੋੜੇ ਤੇ ਆਪਾਂ ਆਹ ਜੋੜੇ ਤੇ 2.10 ਲਾਤਾ। ਕਿੰਨਾ ਕੁ ਫਰਕ ਆ ਗੱਲ 'ਚ?
बहुत फर्क है,
ਇਹ ਕੋਈ ਰਾਹ ਹੀ ਨਹੀਂ ਦਿੰਦਾ ਸਾਫ ਸਰ, ਹੁਣ ਕੀ ਕਰੀਏ?
ਹੈ
जमीन आसमान के फर्क हैगा।
ਦੇ ਦੇ ਰਾਹ ਦੇ ਦੇ।
नहीं दिंदे, राह तो दे ही रखे इनू,
ਹੈ ਰਾਹ ਵੀ ਨਹੀਂ ਦਿੰਦਾ।
ਹਾਂ,
ਉਹ ਦੇਖ ਲੈ, ਕਰ ਲੈ ਹਿਸਾਬ ਨਾਲ ਗੱਲ ਕੋਈ।
ਇਹਨੂੰ ਕਿਹਾ ਆਪਣੇ ਪੈਸੇ ਲੈ ਲੈ ਤੂੰ, ਹੁਣ ਧਾਰਾਂ ਮਰਾ ਦੇ ਪੈਸੇ ਲੈ ਲੈ।
ਹੈ ਨਗਦ ਕੈਸ਼ ਹੈ।
ਹਾਂ,
ਉਹ ਨਗਦ ਕੈਸ਼ ਦਾ ਸੌਦਾ ਜੇ।
कैसी बेचना आप उधार थोड़ी बेचना ना, उधार नहीं बेचते अपन नगद ना, नहीं बेचते।
ਹੈ ਬਣਦੀ ਨਹੀਂ ਗੱਲ ਫਿਰ। ਐ ਪਰਮਵੀਰ।
ਕਿਹਾ ਹੁਣ ਇਹਨੂੰ ਆਪਣੇ ਪੈਸੇ ਲੈ ਲੈ, ਮੈਂ ਤੇਰੇ ਮੂਹਰੇ ਕਹੀ ਜਾਂਦੇ ਐਸਾ
ਅੱਛਾ ਮੰਨਦਾ ਨਹੀਂ। ਲੈ ਚੰਗਾ ਨੰਬਰ ਬੋਲ ਦੇ ਤੇਰਾ ਜੀ।
ਵੇਚਣੀਆਂ ਨੇ, ਅਸੀਂ ਕਿਹੜਾ ਘਰ ਰੱਖਣੀਆਂ ਨੇ।
ਅਰੇ ਗੱਲ ਕਰਨਾ ਸੱਜਣੋ, ਝੋਟੀਆਂ ਚੰਗੀਆਂ ਨੇ ਦੋਨੇ, ਲੇਵੇ ਲੂਵੇ ਦੀਆਂ ਸਾਫ਼ ਨੇ ਪੂਰੀਆਂ।
ले तू नंबर देख के बोल दे बस,
ਇੱਥੋਂ ਥਣ ਥੁਣ ਦੇਖ ਸਕਦੇ
ਹੁਣ ਬੋਲਦੇ ਨੰਬਰ
तू बोल दे।
ਹੋ, ਚੰਗੀਆਂ ਝੋਟੀਆਂ ਨੇ ਪੂਰੀਆਂ, ਜਮਾ ਟੌਪ ਕਲਾਸ। ਦੋਨੇ ਮੂੰਹੋਂ ਚਾਰ ਦੰਦ ਨੇ, ਮੇਨ ਗੱਲ।
ਸਮਝ ਲੈਣ ਤੋਂ ਕੁਛ ਨਹੀਂ ਹੁੰਦਾ।
ਹਾਂ ਬਾਈ,
ਆ ਨੰਬਰ ਬੋਲ ਦੇ।
ਕਿਹੜਾ ਨੰਬਰ ਹੈ ਇਹ 'ਚ, ਕਿਹੜਾ ਦਿਖਦਾ ਹੈ? ਇਹਦਾ ਨੰਬਰ ਦੱਸ ਦੇ ਬਾਈ।
86079
86097
10589।
10 10599
ਗਲਤ ਬੋਲ ਗਿਆ ਤੂੰ।
860। ਗਲਤ ਨਾ ਬੋਲਦੀ ਕਿਤੇ ਕਰਾ ਦੇ ਗੜਬੜ ਕੋਈ। 86079 ਆ ਸੱਜਣੋ, 10599 ਆ,
है भेड़ चेद की।
8607910589। ਇਸ ਨੰਬਰ ਤੇ ਕਿਸੇ ਵੀ ਸੱਜਣ ਨੇ ਗੱਲ ਕਰਨੀ ਆ ਤਾਂ ਦੋਹੇ ਝੋਟੀਆਂ ਅਜੇ ਤੋਂ ਸਰਸੇ ਵਾਲੇ ਤੋਂ ਤੁਸੀਂ ਖਰੀਦ ਸਕਦੇ ਹੋ। ਲੈ ਸੱਜਣੋ, ਤੀਜਾ ਸੂਆ ਲਾ ਲਿਓ, ਇਹਨੂੰ ਚੌਥਾ ਲਾ ਲਿਓ, ਤੁਹਾਡੀ ਸਮਝ ਆ। ਪਰ ਜੇ ਇਹਦੀ ਜਾਤ ਜੂਤ ਦੀ ਗੱਲ ਕਰੀਏ ਨਾ ਸੱਜਣੋ, ਜਾਤ ਕੁਆਲਿਟੀ ਝੋਟੀ ਦੀ ਬਾਹਲੀ ਚੰਗੀ ਆ। ਥੱਲਿਓਂ ਥਣ ਥਣੋੜ ਦੇਖ ਸਕਦੇ ਹੋ, ਲੇਵੇ ਦੀ ਬਣਤਰ ਦੇਖ ਸਕਦੇ ਹੋ, ਬਾ ਘੁਮਾ ਲਓ ਬਾਈ। ਤੇ ਬਾਕੀ ਨਾ ਝੋਟੀ ਦਾ ਰੰਗ ਰੁੰਗ ਦੇਖ ਸਕਦੇ ਹੋ, ਬਰੀਡ ਚ ਆ ਝੋਟੀ, ਜਾਤ ਚੰਗੀ ਆ, ਦੁੱਧ ਵਾਲੀ ਨਸਲ ਆ ਸੱਜਣੋ। ਬਾਕੀ ਡਿਟੇਲ ਨਾ ਇਹਦੀ ਆਪਾਂ ਬਾਈ ਨੂੰ ਪੁੱਛ ਲੈਣਾ, ਜਾਂ ਅੱਗੇ ਤੋਂ ਇੱਥੇ ਤੋਂ ਥਣ ਥਣੋੜ ਦਿਖਾ ਦੇਣਾ, ਲੇਵਾ ਦਿਖਾ ਦੇਣਾ। ਤੇ ਬਾਕੀ ਡਿਟੇਲ ਨਾ ਸੱਜਣੋ ਆਪਾਂ ਇਹਦੀ ਬਾਈ ਨੂੰ ਪੁੱਛ ਲੈਣਾ ਵੀ ਕੀ ਇਹਦਾ ਰੇਟ ਕਰਦਾ ਤੇ ਕਿੰਨੇ ਦੀ ਬਾਈ ਝੋਟੀ ਛੱਡੂਗਾ। ਤੇ ਇਧਰੋਂ ਅੱਗੇ ਤੋਂ ਦੇਖ ਸਕਦੇ ਹੋ ਲੇਵਾ। ਤੇ ਬਾਕੀ ਜੇ ਮੈਂ ਗੱਲ ਕਰ ਲਾਂ ਨਾ ਸੱਜਣੋ, ਅੱਜ khanna mandi ਤੇ ਮੇਰਾ ਖਿਆਲ ਆ ਬਾਹਲੇ ਜਾਨਵਰ ਪਹੁੰਚੇ ਨਹੀਂ ਹੋਏ ਹਨਾ ਬਾਈ। ਕੀ ਨਾਮ ਆ ਬਾਈ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ। ਪਿੰਡ ਕਿਹੜਾ ਬਾਈ ਦਾ?
ਬਹਿਲਾ ਖਾਨਪੁਰ।
ਕਿਹੜਾ ਜੀ?
ਬਹਿਲਾ ਖਾਨਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਅੱਛਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ ਗਿਆ ਬਾਈ।
ਹਾਂਜੀ, ਤੀਜਾ ਸੂਆ ਜੀ।
ਕਿਹੜਾ ਸੂਆ ਝੋਟੀ ਦਾ? ਤੀਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਰਾਤੀ ਸੂਈ ਹੈ ਜੀ ਇਹ।
ਅੱਛਾ, ਰਾਤ ਹੀ ਸੂਈ ਆ, ਤਾਂ ਕਰਕੇ ਪੁੜਾ ਜਿਹਾ ਦੱਬੀ ਜੇ ਖੜੀ ਆ ਰਾਤ ਤਾਜੀ ਸੂਣ ਕਰਕੇ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਇਹ ਆਪਣਾ ਵਪਾਰ ਦਾ ਕੰਮ ਆ ਜਾਂ ਘਰੇਲੂ ਜਾਨਵਰ ਆ ਬਾਈ?
ਵਪਾਰ ਦਾ।
ਵਪਾਰ ਦਾ ਕੰਮ ਆ।
ਹਾਂਜੀ।
ਕਿੰਨੇ ਕੁ ਦੁੱਧ ਦੱਸਿਆ ਇਹਦਾ ਦੂਜੇ ਸੂਏ ਦਾ?
ਦੂਜੇ ਸੂਏ ਤੇ ਆਏ 16 ਲੀਟਰ ਨੇ।
ਅੱਛਾ, ਇਸ ਵਾਰੀ ਆਪਾਂ ਕਿੰਨੀ ਕੁ ਉਮੀਦ ਕਰਦੇ ਹਾਂ ਵੀ ਕਿੰਨਾ ਕੁ?
ਇਸ ਟਾਈਮ ਤੈਨੂੰ ਕੀ 18 ਲੀਟਰ ਜੀ ਇਹ।
18 ਲੀਟਰ ਰੇਟ ਇਹਦਾ 18 ਲੀਟਰ ਵਾਲੀ ਦਾ।
ਹਾਂਜੀ। ਇਹਦਾ 1.5 ਲੱਖ ਰੁਪਏ ਮੰਗਦੇ।
ਜਮੀ ਖਿੱਚਮਾ ਰੇਟ ਹੀ ਦੱਸ ਦੇ। ਹੈ ਸਵਾ ਦੀ ਨਹੀਂ ਹੁੰਦੀ ਹੈ।
1.35 ਦੇਵਾਂਗੇ ਜੀ। ਨਹੀਂ ਜੀ ਨਹੀਂ।
ਮੰਡੀ ਤੇ ਅੱਜ ਉਹ ਮਾਲ ਘੱਟ ਪਹੁੰਚਿਆ ਹਨਾ, ਮੰਡੀ ਦੇ ਮਾਲ ਵੀ ਘੱਟ ਆ ਸੱਜਣੋ।
ਹਾਂਜੀ ਹਾਂਜੀ
ਜੇ ਮੈਂ ਗੱਲ ਕਰ ਲਾਂ, ਗਾਹਕ ਵੀ ਘੱਟ ਅੱਜ ਹਨਾ, ਗਾਹਕ ਵੀ ਥੋੜਾ ਲਾ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰੀ ਨਾ ਤੁਰਦੀ ਨੂੰ ਫੇਰ ਦੇਖ ਲਿਓ, ਨਾੜਾਂ ਨੂੜਾਂ ਬਹੁਤ ਨੇ ਲੇਵੇ ਤੇ। ਬਾਕੀ ਉਹੀ ਗੱਲ ਆ, ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਜਿਹੜੀ ਜਾਤ ਕੁਆਲਿਟੀ ਆ ਨਾ, ਮੇਨ ਮੁੱਦਾ ਹੁੰਦਾ, ਨਸਲ ਨੇ ਦੁੱਧ ਦੇਣਾ ਸੱਜਣੋ। ਬਾਕੀ ਜਾਤ ਕੁਆਲਿਟੀ ਝੋਟੀ ਦੀ ਚੰਗੀ ਆ। ਇੱਧਰ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਮੂੰਹ ਹੈ ਤੇ ਰਿੰਗ ਸਿੰਗ ਆ। ਤੀਜਾ ਸੂਆ ਬਾਈ ਦੇ ਦੱਸਣ ਮੁਤਾਬਕ। ਬਾਕੀ ਸੱਜਣੋ ਤੁਸੀਂ ਆਈਡੀਆ ਲਾ ਲਿਓ। ਤੇ ਇੱਥੇ ਤੋਂ ਲੇਵਾ ਦੇਖ ਸਕਦੇ ਹੋ, ਰਾਤੀ ਸੂਈ ਆ ਬਾਈ। ਬੱਚਾ ਕੀ ਆ ਇਹਦੇ ਨਾਲ?
ਲੈ ਨਾਲ ਇਹਦੇ ਸੱਜਣੋਂ ਕੱਟੀ ਆ, ਉਹ ਜੈਡ ਬਲੈਕ ਕੱਟੀ ਵੀ ਪੂਰੀ ਚੰਗੀ ਆ, ਇਹੀ ਜੀ ਗੱਲ ਨਹੀਂ। ਲੈ ਬਾਈ ਕਹਿੰਦਾ ਕੋਹੀਨੂਰ ਦੀ ਕੱਟੀ ਆ ਤੇ ਇੱਥੇ ਤੋਂ ਫੇਸ ਕੁਆਲਿਟੀ ਦੇਖ ਸਕਦੇ ਹੋ, ਬਿਲਕੁਲ ਛੋਟਾ ਮੂੰਹ ਹੈ। ਉਹੀ ਗੱਲ ਹੈ ਵੀ ਮੋਹਰਾ ਨਸਲ ਦੇ ਵਿੱਚ ਝੋਟੀ ਸੱਜਣੋਂ ਪੈਂਦੀ ਆ, ਚੰਗੀ ਜਾਤ ਦੀ ਆ। ਇੱਧਰ ਤੋਂ ਗਾੜੀ ਦਿਖਾ ਦੇਣਾ, ਅੱਗੇ ਤੋਂ ਥਣ ਥਣੌੜ ਚੰਗਾ ਲੱਗਿਆ ਪੂਰਾ। ਤੇ ਇੱਥੇ ਤੋਂ ਹਵਾਨੇ ਤੇ ਨਾੜਾਂ ਨੂੜਾਂ ਦੇਖ ਸਕਦੇ ਹੋ, ਦੁੱਧ ਦਾ ਪ੍ਰਮਾਣ ਕਰਦੀਆਂ ਨੇ। ਤੇ ਬਾਕੀ ਨੰਬਰ ਮੈਂ ਨਾ ਤੁਹਾਨੂੰ ਬਾਈ ਦਾ ਲੈ ਕੇ ਦੇ ਦੇਣਾ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਰੇਟ ਬਣ ਜਾ ਹੁੰਦਾ, ਇਹੀ ਜੀ ਗੱਲ ਨਹੀਂ।
ਇਹਦਾ 1.5 ਲੱਖ ਹੈ ਜੀ।
ਬਾਈ ਨੰਬਰ ਬੋਲ ਦਿਓ ਆਪਣਾ।
9501699701 ਜੀ।
ਅੱਛਾ, ਬਾਕੀ ਜੇ ਗੱਲ ਕਰ ਲਈ ਵੀ ਘਰੇ ਵੀ ਹੁੰਦੇ ਜਾਨਵਰ ਆਪਣੇ?
ਹਾਂ ਜੀ, ਘਰੇ ਵੀ ਹੁੰਦੇ ਜੀ।
ਕਿੰਨੇ ਕੁ ਜਾਨਵਰ ਹੁੰਦੇ ਆਪਣੇ ਕੋਲ?
ਘਰੇ ਹੁੰਦੇ 5-7 ਹਜ਼ਾਰ।
ਅੱਛਾ, 5-7।
ਹਾਂਜੀ,
ਕਿੰਨੇ ਤੋਂ ਕਿੰਨੇ ਕੁ ਦੁੱਧ ਵਾਲੇ, ਕਿੰਨੇ ਤੋਂ ਕਿੰਨੇ ਕੁ ਰੇਟ ਵਾਲੇ, ਆਈਡੀਆ ਜਾ?
ਜ਼ਿਆਦਾ ਮਤਲਬ ਗਾਵਾਂ ਹੁੰਦੀਆਂ ਵੀਰ, ਮੱਝਾਂ ਘੱਟ ਹੁੰਦੀਆਂ।
ਅੱਛਾ, ਜ਼ਿਆਦਾ ਗਾਵਾਂ ਦਾ, ਕਿਹੜੀਆਂ ਗਾਵਾਂ ਦਾ ਕੰਮ ਕਰਦੇ ਹੋ?
ਹਾਂਜੀ ਹਾਂ, HF ਦੀ।
HF ਤੇ ਕੰਮ ਕਰਦੇ ਆ।
ਹਾਂਜੀ ਹਾਂਜੀ,
ਲੈ ਸੱਜਣੋ, ਫਤਿਹਗੜ੍ਹ ਸਾਹਿਬ ਵਾਲੇ ਸੱਜਣਾ ਬਾਈ ਨਾਲ ਸੰਪਰਕ ਕਰ ਸਕਦੇ ਨੇ, ਜਿਹੜੇ ਗਾਂ ਵਾਲੇ ਸੱਜਣ ਫੋਨ ਕਰਦੇ ਨੇ। ਪਟਿਆਲੇ ਏਰੀਏ ਦੇ ਲਾ ਲਓ, ਫਤਿਹਗੜ੍ਹ ਸਾਹਿਬ ਏਰੀਏ ਦੇ ਲਾ ਲਓ, ਸਾਰੇ ਸੱਜਣਾ ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਬੋਲ ਦਿਓ ਬਾਈ,
9501699701 ਜੀ।
ਇੱਕ ਵਾਰੀ ਫਿਰ ਬੋਲੋ।
9501699701 ਜੀ।
ਲੈ ਬਾਕੀ ਸੱਜਣੋ khanna mandi ਲੈ ਕੇ ਚੱਲਦਾ, ਅੱਗੇ ਜਾਨਵਰ ਹੋਰ ਵੀ ਦਿਖਾਊਂਗਾ। ਬਾਕੀ ਉਹੀ ਗੱਲ ਆ, ਤੁਹਾਨੂੰ ਮੈਂ ਦੱਸਿਆ ਵੀ ਜਾਨਵਰ ਅੱਜ ਬਹੁਤ ਘੱਟ ਗਿਣਤੀ 'ਚ ਪਹੁੰਚੇ ਨੇ ਤੇ ਬਾਕੀ ਰੇਟ ਰੂਟਾਂ ਤੋਂ ਵੀ ਜਾਣੂ ਕਰਾ ਦੂੰਗਾ ਅੱਜ khanna mandi ਦੇ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ, ਲੈ ਕੇ ਚੱਲਦੇ ਹਾਂ ਅੱਗੇ ਤੁਹਾਨੂੰ।
ਪੁੱਛ ਲੈ।
ਇੱਕ ਸੱਜਣੋ ਨਾ ਦਰਮਿਆਨੇ ਕੱਦ ਕਾਠ 'ਚ ਚੰਗੇ ਥਣ ਥਣੌੜ ਦੀ ਝੋਟੀ ਤੁਹਾਨੂੰ ਆਪਾਂ ਹੋਰ ਲੱਗਿਆ ਦਿਖਾਉਣ ਤੇ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲਾਂਗੇ, ਕਿਹੜਾ ਸੂਆ, ਕਿੰਨੇ ਕੁ ਦਿਨ ਦੀ ਸੂਈ ਆ। ਬਾ ਕਮਾਲਾ ਆੜੀ, ਕਮਾਲਾ ਕਮਾਲਾ। ਬਾਕੀ ਜੇ ਗੱਲ ਕਰਨਾ ਸੱਜਣੋ, khanna mandi ਤੇ ਮਾਲ ਅੱਜ ਥੋੜਾ ਪਹੁੰਚਿਆ, ਮਾਲ ਵੀ ਥੋੜਾ ਪਹੁੰਚਿਆ ਤੇ ਮੰਡੀਆਂ ਵੀ ਨਾ ਅੱਜ 4-5 ਨੇ।
ਨੇੜੋਂ ਫੜ ਬੇਗਾ ਰੱਸਾ, ਨੇੜੋਂ ਫੜ।
4-5 ਮੰਡੀਆਂ ਹੋਣ ਕਰਕੇ ਮਾਲ ਥੋੜਾ ਤੇ ਗਾਹਕ ਵੀ ਥੋੜਾ ਹੀ ਆ ਅੱਜ ਮੰਡੀ ਤੇ। ਡਾਊਨ ਹੀ ਲੱਗ ਰਿਹਾ ਕੰਮ।
ਬੰਦ ਬੰਦ ਆ ਗਿਆ, ਇੱਕ ਮਿੰਟ।
ਬਾਈ ਨਾਮ ਦੱਸ ਦਿਓ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਕੀ ਹੈ ਜੀ?
ਨਾਮ ਦਵਿੰਦਰ ਸਿੰਘ ਜੀ ਮੱਲੀ,
ਦਵਿੰਦਰ ਸਿੰਘ ਮੱਲੀ, ਪਿੰਡ ਕਿਹੜਾ ਹੈ?
ਪਿੰਡ ਰਕਲਾ ਜੀ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਇਹ ਸੱਜਣੋ ਮੰਡੀ 'ਚ ਪਹਿਲਾ ਬੰਦਾ ਜਿਹੜਾ ਪੂਰਾ ਐਕਟਿਵ ਮਿਲਿਆ, ਪ੍ਰਾਣ ਪੈਂਦਾ ਜਮੀ ਬੁੜਕ ਬੁੜਕ ਕੇ।
ਹਾਂਜੀ ਹਾਂਜੀ।
ਕਿਹੜਾ ਸੂਆ ਜਿਹੜੀ ਝੋਟੀ ਤੋਰੀ ਆਪਾਂ?
ਦੂਸਰੇ ਸੂਏ ਦੀ ਸੂਈ ਹੋਈ ਹੈ ਜੀ।
ਦੂਜੇ ਸੂਏ ਦੀ। ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ।
ਇੱਕ ਹਫਤਾ। ਦੁੱਧ ਕਿੰਨਾ ਕੁ ਇਸ ਟਾਈਮ?
ਹਾਂਜੀ ਹਾਂਜੀ। ਦੁੱਧ ਇਸ ਵਕਤ 13 ਕਿਲੋ ਤਿਆਰ ਆ ਜੀ।
13 ਕਿਲੋ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਰੇਟ 13 ਕਿਲੋ ਦੇ ਹਿਸਾਬ ਨਾਲ
ਰੇਟ ਜੀ 92,000 ਕਰਦੇ ਆ।
ਰੇਟ ਬਾਹਲਾ ਕਰੀਏ ਨਾ, ਝੋਟੀ ਹੌਲੀ ਆ।
ਚਲ 82 ਦੇ ਦਾਂਗੇ, 10 ਘੱਟ ਕਰ ਲਾਂਗੇ।
ਹੈ ਉਹ ਹੋਰ ਵੀ ਘੱਟ ਕਰ ਲਾ, ਗਾਹਕ ਵੀ ਨਹੀਂ ਹੈਗਾ ਅੱਜ
ਆ ਗਾਹਕ ਦਾ ਜ਼ਰੂਰ ਘੱਟ ਆ, ਥੋੜਾ ਬੰਦਾ ਠੰਡਾ ਵਾ।
ਹਾਂ, ਜਿਹੜੇ ਹਿਸਾਬ ਨਾਲ ਮਾਲ ਘੱਟ ਆ ਯਾਰ, ਮੈਨੂੰ ਐ ਦੀ ਵੀ ਮਾਲ ਉਹੀ ਚੱਕ ਲੈਣਗੇ, ਗਾਹਕ ਵੀ ਘੱਟ ਆ ਉਹ ਹਿਸਾਬ ਨਾਲ ਹਨਾ।
ਗਾਹਕ ਵੀ ਹੈ ਨਹੀਂ, ਗਾਹਕ ਬਹੁਤ, ਹਾਂਜੀ ਗਾਹਕ ਘੱਟ ਅੱਜ।
ਗਾਹਕੀ ਦਾ ਬਾਹਲਾ ਫਰਕ ਹੈ।
ਮੰਡੀਆਂ ਚਾਰ ਲੱਗੀਆਂ ਨਾ ਇਕੱਠੀਆਂ ਹੋਈਆਂ।
ਹਾਂ, ਫਰਕ ਮੰਡੀਆਂ 4-5 ਕਰਕੇ ਫਰਕ ਪੈ ਜਾਣਾ।
ਹਾਂਜੀ ਹਾਂਜੀ, ਇਹ ਕਰਕੇ ਫਰਕ ਪੈਣੀ ਹੈ।
ਕਿੰਨੇ ਦੀ ਛੱਡ ਦਾਂਗੇ? 70 ਦੀ ਦੇ ਦਾਂਗੇ।
ਨਹੀਂ, 80,000 ਦੀ ਦੇ ਦਾਂਗੇ।
ਉਹ 70 ਦਾ ਠੀਕ ਆ ਤੈਨੂੰ, ਝੋਟੀ ਛੋਟੀ ਆ।
ਨਹੀਂ ਸਰ, ਨਹੀਂ, ਲੇਵੇ ਚੰਗੀ ਆ ਜੀ।
ਲੈ ਸੱਜਣੋ ਇੱਕ ਵਾਰੀ ਫੇਰ ਮਾਰ ਦੇਣਾ ਕੈਮਰਾ ਆ, ਝੋਟੀ ਤੇ ਗਰਾਰੀ ਆ ਰਹੀ ਆ।
ਹਾਂ, ਲੇਵੇ ਚੰਗੀ ਆ।
ਮੈਂ ਕਿਹਾ ਵੀ ਬਾਈ ਨੂੰ ਰੇਟ ਤਾਂ ਜਮੀ ਲੈਣ ਦੇ ਨਾਲ 70 ਹੀ ਕਰਦੇ, ਪਰ ਉਹ ਲੇਵੇ ਦੀ ਥਣ ਥਣੌੜ ਦੀ ਝੋਟੀ ਚੰਗੀ ਆ। ਕਿੰਨੇ ਕੁ ਦੀ ਦੇ ਦਾਂਗੇ ਫਿਰ?
ਆ ਗਿਆ, ਇੱਕ ਮਿੰਟ ਕਿੱਥੇ ਕਰ ਲਵਾਂ।
ਕਿੰਨੇ ਦੀ ਛੱਡ ਦਾਂਗੇ?
ਬਸ ਹੀ ਜੋ ਮਾਨਤਾਨ ਕਰ ਦਾਂਗੇ ਜੀ।
80 ਚੋਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਨੰਬਰ ਬੋਲ ਦਿਓ ਬਾਈ ਆਪਣਾ।
ਆਪਣਾ ਨੰਬਰ ਹੈਗਾ 73472 13916।
ਹਾਂਜੀ। 13916। ਕਿ ਆਹ ਗੱਬਣ ਝੋਟੀ ਤੋਰ ਦਿਓ।
ਹਾਂਜੀ ਹਾਂਜੀ। ਇੱਕ ਆ ਗੱਬਣ ਦੀਪ ਤੋਰੀ ਬਾਈ।
ਲੈ ਸੱਜਣੋ, ਆਹ ਤੁਹਾਨੂੰ ਨਾ ਇੱਕ ਗੱਬਣ ਝੋਟੀ ਦਿਖਾਉਣ ਲੱਗਿਆ। ਇਹਦਾ ਕਿਹੜਾ ਸੂਆ ਬਾਈ?
ਇਹ ਤੀਸਰੇ ਸੂਏ ਦੀ ਤਿਆਰ ਆਈ ਸੂਣ ਨੂੰ।
ਤੀਜੇ ਦੀ। ਦੂਜੇ ਦਾ ਕੀ ਰਿਕਾਰਡ ਆ ਦੁੱਧ ਦਾ?
ਹਾਂ ਹਜੇ ਦੁੱਧ ਦੇ 14 ਕਿਲੋ ਦੁੱਧ ਚਵਾਈ ਕੀਤਾ ਜੀ।
14 ਕਿਲੋ।
ਹਾਂਜੀ ਹਾਂਜੀ।
ਲੈ ਆ ਮੈਂ ਸੱਜਣੋ ਚੰਗੀ ਆ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਥਣ ਥਨੌੜ ਦੀ ਵੀ ਚੰਗੀ ਆ, ਜਾਨ ਵਾਲੀ ਝੋਟੀ ਆ, ਚੰਗੀ ਬਾਡੀ ਦੀ ਆ।
ਹੁੰਦਾ ਹੁੰਦਾ ਗੱਲ
ਦੁੱਧ ਬਾਕੀ ਬਾਈ ਕਹਿੰਦਾ 14 ਕਿਲੋ ਦਾ ਰਿਕਾਰਡ ਦੱਸਦਾ ਤੇ ਬਾਕੀ ਦਿਨ ਪੁੱਛਦੇ ਆ ਬਾਈ ਨੂੰ ਕਿੰਨੇ ਕੁ ਲੈਂਦੀ ਆ ਸੂਣ ਚ, ਉਹ ਹਿਸਾਬ ਨਾਲ ਆਪਾਂ ਦੱਸ ਦਾਂਗੇ ਤੁਹਾਨੂੰ ਜੱਜਮੈਂਟ ਕਰਕੇ ਵੀ ਕਿੰਨਾ ਕੁ ਪਾ ਦੂਗੀ। ਉਹੀ ਗੱਲ ਆ ਵੀ ਗਾਹਕ ਘੱਟ ਆ ਥੋੜਾ ਜਿਹਾ, ਮੰਦਾ ਆਰਾਮ ਆ ਅੱਜ khanna mandi ਤੇ।
ਸੁਣ ਲੈ ਕੀ ਗੱਲ ਕਹਿੰਦਾ ਕਰ ਲਾ। ਅੱਲਾ ਵੀ
ਬਾਕੀ ਥਣ ਥੁਣ ਨਾ ਸੱਜਣੋਂ ਝੋਟੀ ਨੂੰ ਚੰਗਾ ਲੱਗਿਆ ਪੂਰਾ ਐਨ।
ਆਪਣੀ
ਬਾਕੀ ਡਿਟੇਲ ਇਹਦੀ ਪੁੱਛਦੇ ਆ ਬਾਈ ਨੂੰ ਕੀ ਕਹਿੰਦਾ। ਤੇ ਇਧਰੋਂ ਅੱਗੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਚੰਗਾ ਲੇਵਾ ਬਣਾਊਗੀ ਝੋਟੀ। ਲੈ ਝੋਟੀ ਤੇਰੀ ਆ ਗੱਬਣ ਆਪਾਂ ਤੋੜ ਕੇ ਦਿਖਾਤੀ। ਕਿਹੜਾ ਸੂਆ ਸੂੰਦੀ ਆ?
ਤੀਜੇ ਸੂਏ ਸੂੰਦੀ ਆ ਜੀ।
ਤੀਜੇ ਸੂਏ ਸੂੰਦੀ ਆ।
10 10 12 ਦਿਨ ਦੀ ਨਰਮ ਆ ਜੀ।
ਕਿੰਨੇ ਕਿੰਨੇ ਕੁ ਦਿਨ ਕੱਢਦੀ ਆ? ਇਹ 10-12 ਦਿਨ ਦੀ ਨਰਮ ਆ। ਤੇ ਬਾਕੀ ਸੱਜਣੋ ਚੰਗੀ ਆ ਝੋਟੀ ਲੇਵੇ ਲੂਵੇ ਦੀ, ਥਣ ਥੁਣ ਦੀ, ਤੇ ਬਾਕੀ ਜਾਤ ਕੁਆਲਿਟੀ ਦੀ ਵੀ ਚੰਗੀ ਆ ਤੇ ਪਿੱਠ ਪੁੜੇ ਦੀ ਵੀ ਚੰਗੀ ਆ, ਪਿੱਠ ਪੁੜੇ ਦੀ ਚੜਾਈ ਚੰਗੀ ਆ।
ਇਹਦਾ 1.40 ਕਰਦੇ ਮੁੱਲ।
ਤੇ ਬਾਕੀ ਮੇਨ ਗੱਲ ਆ ਨਾ ਝੋਟੀ ਜਿਹੜੀ ਬਰੀਕ ਚਮੜੀ ਦੀ ਆ ਸੱਜਣੋ, ਦੁੱਧ ਦੇਣ ਵਾਲਾ ਜਾਨਵਰ ਹੈ। ਕਿੰਨੇ ਕੁ ਦਿਨ ਕੱਢ ਦੂ? 10 ਦਿਨ ਕੱਢ ਦੂਗੀ।
12 ਤੋਂ 15 ਦਿਨ ਲੈ ਜੂਗੀ ਜੀ ਹਜੇ ਨਰਮ ਆ।
ਅੱਛਾ, 12 ਤੋਂ 15 ਦਿਨ ਲੈ ਜੂਗੀ, ਤੀਜਾ ਸੂਆ ਸੂਗੀ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਦੀ ਗਾਰੰਟੀ ਦੇ ਦਾਂਗੇ ਜੀ ਅੱਜ?
ਦੁੱਧ ਦੇ ਦੋਗੇ ਜੀ 15 ਕਿਲੋ।
ਜੇ ਅੱਜ ਕੋਈ ਸੱਜਣ ਲੈ ਜੇ ਆਪਾਂ ਤੋਂ
ਹਾਂਜੀ ਹਾਂਜੀ, 15 ਕਿਲੋ ਰਾਮ ਦੁੱਧ ਕੱਢਣਾ ਮੈਨੇ।
14 ਦੀ ਗਾਰੰਟੀ ਦੇ ਦਾਂਗੇ।
ਹਾਂਜੀ, 14 ਦੀ ਗਾਰੰਟੀ ਪੱਕੀ ਸ਼ੋਰ।
ਪੈਸੇ ਕਿੰਨੇ ਫਿਰ?
ਮੁੱਲ ਜੀ 1.40 ਕਰਦੇ ਇਹਦਾ।
ਆਏ ਹਾਏ, ਮੁੱਲ ਕਰਕੇ ਪਰਾਂ ਮੂੰਹ ਕਰਾਉਣਾ।
ਨਹੀਂ
ਡੰਗਰ ਤੇਰੇ ਚੰਗੇ ਨੇ ਨਾ, ਜਾਨਵਰ ਚੰਗਾ, ਬਾਡੀ ਬੂਡੀ ਚੰਗੀ ਆ ਜਾਨਵਰ ਦੀ ਬਾਈ, ਇਹੀ ਜਿਹੀ ਗੱਲ ਨਹੀਂ।
ਨਹੀਂ, ਜਾਨਵਰ ਵੀ ਚੰਗਾ ਜੀ। ਹਾਂਜੀ
15 ਦਿਨ ਸਾਂਭੂਗਾ ਵੀ ਅਗਲਾ।
ਹਾਂਜੀ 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 ਹਾਂਜੀ।
ਓਏ ਸ਼ਾਮ ਵਾਲੇ ਛੱਡ ਦੇ, ਸ਼ਾਮ ਵਾਲੇ ਛੱਡ ਦੇ ਫਿਰ।
ਚਲੋ 1.30 ਦੀ ਦੇ ਦਾਂਗੇ, 10 ਦਾ ਮਾਨ ਕਰ ਦਾਂਗੇ।
ਹੈਂ, 20 ਦੀ ਨਹੀਂ ਦਿੰਦਾ। ਉਹ 20 ਦੀ ਦੇ ਦੀ, ਸਾਮੂ ਵੀ 15 ਦਿਨ ਹੈ।
25 ਦੀ ਦੇ ਦਾਂਗੇ, ਚੱਲ ਚੱਲ ਮਾਨਤਾਨ ਕਰ ਦਾਂਗੇ ਤੇਰਾ।
ਆ ਝੋਟੀ ਸੱਜਣੋਂ ਚੰਗੀ ਆ। ਲੈ ਨੰਬਰ ਬਾਈ ਨੂੰ ਪੁੱਛ ਕੇ ਦੇ ਦੇਣਾ ਮੈਂ। ਬਾਕੀ ਜਾਤ ਕੁਆਲਿਟੀ ਚੰਗੀ ਆ ਝੋਟੀ ਦੀ, ਬਾਈ ਨਾਲ ਕਰ ਲਿਓ ਗੱਲਬਾਤ। ਲੈ ਨੰਬਰ ਬੋਲ ਦੇ ਤੇਰਾ
73472 ਜੀ 13916।
ਇੱਕ ਵਾਰੀ ਫੇਰ ਬੋਲ ਦੇ।
73472 13916 ਜੀ।
ਕਿਹੜਾ ਪਿੰਡ ਸੀ ਆਪਣਾ?
ਭਿੰਡਰ ਕਲਾਂ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਮੋਗੇ ਵਾਲੇ ਸੱਜਣ ਬਾਹਲੇ ਫੋਨ ਕਰਦੇ ਨੇ, ਘਰੇ ਵੀ ਹੁੰਦੇ ਨੇ ਜਾਨਵਰ ਆਪਣੇ।
ਹਾਂਜੀ ਹਾਂਜੀ, ਘਰੇ ਵੀ ਹੁੰਦੇ ਜਾਨਵਰ।
ਲੈ ਮੋਗੇ ਵਾਲਿਆਂ ਵਾਸਤੇ ਮੈਂ ਥੋੜਾ ਜਿਹਾ ਕੰਮ ਆਸਾਨ ਕਰ ਦੇਣਾ, ਥੋੜਾ ਕਿਰਾਏ ਦਾ ਤੁਹਾਡਾ ਫਾਇਦਾ ਹੋ ਜਾਇਆ ਕਰੂ। ਆਹ ਸੱਜਣ ਕੋਲੇ ਵਗ ਜਾ ਕਰੋ, ਘਰੋਂ ਤੁਹਾਨੂੰ ਜਾਨਵਰ ਉਸ ਏਰੀਏ 'ਚ ਮਿਲ ਜਾ ਕਰਨਗੇ ਹਨਾ।
ਹਾਂਜੀ ਹਾਂਜੀ ਹਾਂਜੀ, ਵਾਧੂ ਵਾਧੂ ਜਾਨਵਰ।
ਪਰ ਇੱਕ ਗੱਲ ਕਹਿਣਾ ਉਹਨਾਂ ਸੱਜਣੋਂ, ਦੋ ਡੰਗ ਚੋਏ ਬਿਨਾਂ ਨਾ ਲਿਓ, ਵਪਾਰੀ ਜਿੰਨਾ ਮਰਜ਼ੀ ਖਾਸ ਆ ਤੁਹਾਡਾ।
ਹਾਂਜੀ ਹਾਂਜੀ, ਆਪ ਤਸੱਲੀ ਕਰੋ ਆਪਣੀ।
ਦੋ ਡੰਗ ਜਾਨਵਰ, ਹਾਂ, ਦੋ ਡੰਗ ਚੋਏ ਬਿਨਾਂ ਸੱਜਣੋਂ ਜਾਨਵਰ ਨਾ ਲਿਓ, ਕਿਸੇ ਤੋਂ ਵੀ ਲਓ, ਚਾਹੇ ਆਪਣੇ ਕਿਸੇ ਰਿਸ਼ਤੇਦਾਰ ਤੋਂ ਲਓ ਬਾਈ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਇੱਕ ਜਿਹੜੇ ਬਾਈ ਹੁਣ ਚੈੱਕ ਜ਼ਿਆਦੇ ਜਾਂਦੇ ਨੇ ਯਾਰ, ਉਹ ਕੀ ਸੀਨ ਆ, ਠੱਗੀ ਵਾਲੇ ਬੰਦਿਆਂ ਨਾਲ ਹੋ ਰਹੀ ਹੈ ਹਨਾ, ਉਹਦੇ ਬਾਰੇ ਦੋ ਸ਼ਬਦ ਆਪਣੇ ਬੰਦਿਆਂ ਨੂੰ ਜ਼ਰੂਰ ਦੱਸ ਯਾਰ।
ਫਰਾਡ ਹੀ ਆ ਜੀ ਉਹ ਤਾਂ। ਹਾਂਜੀ ਹਾਂਜੀ। ਵੇਖੋ ਜੀ ਵੀਰ, ਮੈਂ ਤਾਂ ਇਹੀ ਕਹਿੰਦਾ ਵਾ, ਕਾਊਂਟਰ ਪੇਮੈਂਟ ਕੈਸ਼ ਕਰੋ ਤੁਸੀਂ। ਜੋ ਡੰਗਰ ਆਪਾਂ ਚਵਾਈ ਕਰਾ ਦੀ, ਦੋ ਡੰਗ ਚਵਾਈ ਕਰਾ, ਤਿੰਨ ਕਰਾ ਦਿਓ, ਕੈਸ਼ ਕੈਸ਼।
ਹਾਂਜੀ, ਵੀ ਜਾ ਹਨਾ ਖਾਤੇ 'ਚ ਸਾਰੇ ਪੈਸੇ ਲਵਾ ਕੇ ਜਾਨਵਰ ਫੇਰ ਤੋਰੋ ਹਨਾ।
ਹਾਂ, ਪਹਿਲਾਂ ਪੈਸੇ ਪਾ ਕੇ ਡੰਗਰ ਫੇਰ ਗੱਡੀ 'ਚ ਪਾਓ ਅਗਲੇ ਦੇ।
ਹਾਂ, ਇਹ ਗੱਲ ਮੈਂ ਸੱਜਣੋਂ ਤੁਹਾਨੂੰ ਨੋਟ ਕਰਾਉਣੀ ਚਾਹੁੰਦਾ, ਆਪਣੇ ਜਾਣਕਾਰੀ ਦੇ ਵਿੱਚ ਨਾ ਦੋ ਚਾਰ ਬੰਦਿਆਂ ਨਾਲ ਠੱਗੀ ਹੋ ਗਈ।
ਹਾਂਜੀ ਹਾਂਜੀ,
ਇੱਕ ਤਾਂ ਬਲਾਸਪੁਰ ਹੋਈ ਆ, ਆਪਣਾ ਸੱਜਣਾ ਰਾਜਾ ਬੇਲੀ ਆ ਆਪਣਾ 1,52,000 ਸਮਰਾਲੇ ਏਰੀਏ ਦਾ ਬੰਦਾ ਜਿਹਨੇ ਠੱਗੀ ਮਾਰੀ ਆ।
ਬਿਲਕੁਲ ਫਰਾਡ ਆ ਜੀ।
ਤੇ ਬਾਕੀ ਉਹਦੇ ਨਾਲ ਗੱਲਬਾਤ ਸੱਜਣੋਂ ਚੱਲੀ ਜਾਂਦੀ ਆ ਪੈਸੇ ਦੀ। ਤੇ ਇੱਕ ਦੋ ਬੰਦੇ ਬਾਈ ਮੈਨੂੰ ਧਨੌਲਾ ਮੰਡੀ ਤੇ ਮਿਲੇ ਯਾਰ, ਹਨਾ?
ਹਾਂਜੀ ਹਾਂਜੀ, ਆਮ ਕੇਸ ਹੁੰਦੇ ਆ ਜੀ ਇਹ।
ਹਾਂ, ਕਹਿੰਦੇ ਯਾਰ ਬਈ ਨਾ ਬੰਦੇ ਘਰੇ ਆਏ, ਘਰੇ ਆ ਕੇ ਕਹਿੰਦੇ ਰੋਟੀ ਪਾਣੀ ਖਾਦਾ ਯਾਰ, 15-20 ਹਜ਼ਾਰ ਸਾਈ ਦਾ ਦੇ ਕੇ ਨਾ, ਕਹਿੰਦੇ ਗੱਡੀ ਵਾਲੇ ਨੂੰ ਪੈਸੇ ਦੇ ਦਾਂਗੇ, ਨਾਲ ਵਗ ਚੱਲੋ।
ਹਾਂਜੀ ਹਾਂਜੀ, ਦੇ ਕੇ, ਹਾਂਜੀ ਹਾਂਜੀ, ਦੇ ਨਾਲ ਵਗ ਚਲੋ। ਹਾਂਜੀ ਹਾਂਜੀ,
ਉੱਥੇ ਜਾ ਕੇ ਬਾਈ ਪਤਾ ਕੀ ਕਰਦੇ ਨੇ ਯਾਰ, ਤੁਹਾਨੂੰ ਦੇ ਦਿੰਦੇ ਨੇ ਚੈੱਕ। ਜਦੋਂ ਘਰੇ ਜਾਂਦੇ ਚੈੱਕ, ਜਦੋਂ ਖਾਤੇ ਚ ਲਾਉਂਦੇ ਤੇ ਖਾਤੇ 'ਚ ਪੈਸੇ, ਖਾਤੇ 'ਚ ਸੱਜਣੋਂ ਪੈਸਾ ਕੋਈ ਹੁੰਦਾ ਨਹੀਂ।
ਖਾਤੇ 'ਚ ਕੱਖ ਨਹੀਂ ਹੁੰਦਾ ਗਾ ਜੀ।
ਉਹੀ ਗੱਲ ਕਹਿਣਾ ਹੁੰਨਾ ਹਰੇਕ ਬੰਦੇ ਨੂੰ ਮੈਂ ਵੀ ਨਗਦ ਪੈਸਿਆਂ ਤੋਂ ਬਿਨਾਂ ਜਾਨਵਰ ਨਾ ਤੋਰਿਆ ਕਰੋ ਬਾਹਰੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆਜੋ ਲੈ ਕੇ ਚੱਲਦਾ ਅੱਗੇ khanna mandi ਦੇ ਹੋਰ ਵੀ ਦਿਖਾਊਂਗਾ ਦੋ ਚਾਰ ਝੋਟੀਆਂ, ਜੁੜੇ ਰਹੋ ਐਂਡ ਤੱਕ।